ਕੇਂਦਰ ਨਾਲ ਮੀਟਿੰਗ ਤੋਂ ਪਹਿਲਾਂ ਮੋਰਚੇ ਵੱਲੋਂ ਖਾਸ ਤਿਆਰੀ। ਵੱਖ-ਵੱਖ ਸੂਬਿਆਂ 'ਚ ਕਿਸਾਨ ਕਨਵੈਨਸ਼ਨਾਂ ਕਰ ਰਿਹਾ ਮੋਰਚਾ। ਐਮਐਸਪੀ ਤੇ ਕਿਸਾਨਾਂ ਦੀ ਲਈ ਜਾ ਰਹੀ ਰਾਏ। ਡਰੱਗ ਮਾਮਲੇ 'ਚ SIT ਸਾਹਮਣੇ ਪੇਸ਼ ਹੋਏ ਬਿਕਰਮ ਮਜੀਠੀਆ। ਪਟਿਆਲਾ ਦਫ਼ਤਰ 'ਚ ਕਰੀਬ 4 ਘੰਟਿਆਂ ਤੋਂ ਪੁੱਛਗਿੱਛ ਜਾਰੀ। 2021 'ਚ ਦਰਜ ਹੋਇਆ ਸੀ ਮਾਮਲਾ। ਐਸਜੀਪੀਸੀ ਦੀ ਅੰਤਰਿਮ ਕਮੇਟੀ ਵੱਲੋਂ ਧਾਮੀ ਦਾ ਅਸਤੀਫਾ ਨਾਮਨਜ਼ੂਰ। ਅੰਤਰਿਮ ਕਮੇਟੀ ਦੀ ਮੀਟਿੰਗ 'ਚ ਪਾਇਆ ਮਤਾ। ਕਮੇਟੀ ਮੈਂਬਰ ਧਾਮੀ ਦੇ ਘਰ ਜਾ ਕੇ ਮਨਾਉਣ ਦੀ ਕਰਨਗੇ ਕੋਸ਼ਿਸ਼। ਅਸਤੀਫਾ ਵਾਪਸ ਲੈਣ ਦੀ ਕਰਨਗੇ ਅਪੀਲ। ਅਕਾਲੀ ਦਲ ਦੀ 5 ਮੈਂਬਰੀ ਭਰਤੀ ਕਮੇਟੀ ਨੂੰ ਅਪੀਲ। ਭੂੰਦੜ ਬੋਲੇ, ਦਫ਼ਤਰ 'ਚੋਂ ਕਾਪੀਆਂ ਲੈ ਕੇ ਸਾਰੇ ਇਕੱਠੇ ਹੋ ਕੇ ਸ਼ੁਰੂ ਕਰੋ ਭਰਤੀ। 25 ਮਾਰਚ ਤੱਕ ਜਮ੍ਹਾਂ ਕਰਵਾਓ ਕਾਪੀਆਂ। ਕੇਂਦਰ ਵੱਲੋਂ ਪ੍ਰਸਤਾਵਿਤ ਲੋਕ ਸਭਾ ਸੀਟਾਂ ਦੀ ਹੱਦਬੰਦੀ ਦਾ ਅਕਾਲੀ ਦਲ ਵੱਲੋਂ ਵਿਰੋਧ। ਭੂੰਦੜ ਬੋਲੇ, ਇਹ ਸੂਬਿਆਂ ਦੇ ਅਧਿਕਾਰਾਂ ਤੇ ਵੱਡਾ ਹਮਲਾ। 22 ਮਾਰਚ ਨੂੰ ਤਾਮਿਲਨਾਡੂ ਦੇ ਸੀਐਮ ਵੱਲੋਂ ਸੱਦੀ ਵਿਰੋਧੀ ਧਿਰਾਂ ਦੀ ਮੀਟਿੰਗ 'ਚ ਹੋਣਗੇ ਸ਼ਾਮਲ। ਲੁਧਿਆਣਾ ਪਹੁੰਚੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਸੀਐਮ ਮਾਨ। ਸ਼ਹਿਰ ਵਾਸੀਆਂ ਦੀਆਂ ਸੁਣ ਰਹੇ ਸਮੱਸਿਆਵਾਂ। ਕੇਜਰੀਵਾਲ ਬੋਲੇ, ਇਹ ਸਿਰਫ ਟ੍ਰੇਲਰ ਸੀ, ਪਿਕਚਰ ਹਾਲੇ ਬਾਕੀ। ਹਰਿਆਣਾ ਦੇ ਸੀਐਮ ਨਾਇਬ ਸੈਣੀ ਨੇ ਵਿਧਾਨ ਸਭਾ 'ਚ ਵਿੱਤ ਮੰਤਰੀ ਵਜੋਂ ਪੇਸ਼ ਕੀਤਾ ਆਪਣਾ ਪਹਿਲਾ ਬਜਟ। ਸਾਲ 2025-26 ਲਈ 2,05,000 ਕਰੋੜ ਦਾ ਬਜਟ ਪੇਸ਼। ਕਿਸਾਨਾਂ ਨੂੰ 1 ਲੱਖ ਤੱਕ ਦਾ ਵਿਆਜ ਮੁਕਤ ਲੋਨ ਦੇਣ ਦਾ ਐਲਾਨ। ਪਟਿਆਲਾ 'ਚ ਆਰਮੀ ਅਫਸਰ ਤੇ ਬੇਟੇ ਦੀ ਕੁੱਟਮਾਰ ਮਾਮਲੇ 'ਚ ਵੱਡਾ ਐਕਸ਼ਨ। ਐਸਐਸਪੀ ਪਟਿਆਲਾ ਨੇ 12 ਪੁਲਿਸ ਕਰਮੀ ਕੀਤੇ ਸਸਪੈਂਡ। ਗੱਡੀ ਦੀ ਪਾਰਕਿੰਗ ਨੂੰ ਲੈ ਕੇ ਪੁਲਿਸ ਕਰਮੀਆਂ ਨੇ ਪਿਓ ਪੁੱਤ ਨਾਲ ਕੀਤੀ ਸੀ ਕੁੱਟਮਾਰ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਬਿਕਰਮ ਸਿੰਘ ਮਜੀਠੀਆ ਡਰੱਗ ਮਾਮਲੇ ਦੇ ਵਿੱਚ ਅੱਜ SIT ਸਾਹਮਣੇ ਪੇਸ਼ ਹੋਏ। ਪਟਿਆਲਾ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਹੋਈ ਹੈ ਅਤੇ ਇਸ ਦੌਰਾਨ ਕਰੀਬ 4 ਘੰਟਿਆਂ ਤੋਂ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। 8 ਮਾਰਚ ਨੂੰ ਵਿਸ਼ੇਸ਼ ਟੀਮ ਦੇ ਵੱਲੋਂ ਯਾਨੀ ਕਿ SIT ਦੇ ਵੱਲੋਂ ਮਜੀਠੀਆ ਨੂੰ ਸੰਮਨ ਭੇਜਿਆ ਗਿਆ ਸੀ ਤੇ 2001 ਦੇ ਵਿੱਚ ਚੰਨੀ ਸਰਕਾਰ ਵੇਲੇ ਇਹ ਮਾਮਲਾ ਦਰਜ ਹੋਇਆ ਸੀ। ਤਾਂ 4 ਘੰਟੇ ਤੋਂ ਵੀ ਵੱਧ ਸਮੇਂ ਤੋਂ ਬਿਕਰਮ ਮਜੀਠੀਆ ਤੋਂ SIT ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਡਰੱਗ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਪਟਿਆਲਾ ਦੇ ਵਿੱਚ ਪੇਸ਼ੀ ਹੋਈ ਹੈ ਤੇ SIT ਅੱਗੇ ਬਿਕਰਮ ਸਿੰਘ ਮਜੀਠੀਆ ਪੇਸ਼ ਹੋਏ ਨੇ। ਇਸ ਦੌਰਾਨ ਮੁੱਛਾਂ ਨੂੰ ਤਾਅ ਦਿੰਦੇ ਨਜ਼ਰ ਆਏ ਨੇ ਬਿਕਰਮ ਸਿੰਘ ਮਜੀਠੀਆ। ਤਸਵੀਰਾਂ ਅਸੀਂ ਤੁਹਾਨੂੰ ਉਸ ਵੇਲੇ ਦਿਖਾ ਰਹੇ ਹਾਂ ਜਦੋਂ ਬਿਕਰਮ ਸਿੰਘ ਮਜੀਠੀਆ ਪੇਸ਼ੀ ਮੌਕੇ ਸ਼ਾਮਲ ਹੋਣ ਲਈ ਪਟਿਆਲਾ ਪਹੁੰਚ ਰਹੇ ਸੀ। ਹਾਲਾਂਕਿ ਮੀਡੀਆ ਦੇ ਵੱਲੋਂ ਉਹਨਾਂ ਨੂੰ ਕਈ ਤਰ੍ਹਾਂ ਦੇ ਸਵਾਲ ਕੀਤੇ ਗਏ, ਪਰ ਉਹਨਾਂ ਕਿਹਾ ਕਿ ਉਹ ਜਦੋਂ SIT ਦੇ ਵੱਲੋਂ ਪੁੱਛਗਿੱਛ ਕੰਪਲੀਟ ਹੋ ਜਾਵੇਗੀ ਤਾਂ ਵਾਪਸੀ ਵੇਲੇ ਮੀਡੀਆ ਦੇ ਸਾਰੇ ਸਵਾਲਾਂ ਦੇ ਜਵਾਬ ਦੇਣਗੇ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮਨੋਜ ਸ਼ਰਮਾ ਮੇਰੇ ਸਹਿਯੋਗੀ ਪਟਿਆਲਾ ਤੋਂ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਕੀ ਅਪਡੇਟ, ਕਿਉਂਕਿ ਕਾਫੀ ਲੰਮਾ ਸਮਾਂ ਹੋ ਚੁੱਕਿਆ ਹੈ, ਕਰੀਬ 4 ਘੰਟੇ ਬੀਤ ਚੁੱਕੇ ਨੇ ਤੇ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਲਗਾਤਾਰ ਜਾਰੀ ਹੈ।
ਜੀ ਬਿਲਕੁਲ ਰਣਵੀਰ ਜੀ, ਇੱਕ ਮੈਰਾਥਨ ਆਪਾਂ ਇਹ ਕਹਿ ਸਕਦੇ ਹਾਂ ਕਿ ਜਾਂਚ ਪੜਤਾਲ ਦੀ ਪ੍ਰਕਿਰਿਆ ਚੱਲ ਰਹੀ ਹੈ। 4 ਘੰਟੇ ਦੇ ਉੱਪਰ ਦਾ ਸਮਾਂ ਹੋ ਚੁੱਕਿਆ ਤੇ ਜਿਹੜੇ ਪੁਲਿਸ ਅਧਿਕਾਰੀ ਨੇ ਹਰਚਰਨ ਸਿੰਘ ਭੁੱਲਰ ਨੇ ਜਿਹੜੇ SIT ਦੇ, ਉਹ ਇੱਕ ਵਾਰੀ ਵਿੱਚੋਂ ਚਲੇ ਗਏ ਸੀ ਤੇ ਵਾਪਸ ਫੇਰ ਦੁਬਾਰਾ ਆ ਰਹੇ ਨੇ, ਯਾਨੀ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਹਜੇ ਹੋਰ ਜਿਹੜੀ ਪੁੱਛਗਿੱਛ ਦੀ ਪ੍ਰਕਿਰਿਆ ਉਹ ਚੱਲਣੀ ਹੈ। ਸੋ ਇਹ ਕਹਿ ਸਕਦੇ ਹਾਂ ਕਿ ਸ਼ਾਮ ਤੱਕ ਜਿਹੜੀ ਪੁੱਛਗਿੱਛ ਹੈ ਚੱਲੂਗੀ ਤੇ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਬਾਹਰ ਆਉਣਗੇ ਤੇ ਉਸ ਤੋਂ ਬਾਅਦ ਇਸ ਪੁੱਛਗਿੱਛ ਬਾਰੇ ਉਹਨਾਂ ਦੇ ਵੱਲੋਂ ਹੀ ਜਿਹੜਾ ਜਵਾਬ ਹੈਗਾ ਮਿਲਣਾ ਹੈਗਾ, ਕਿਉਂਕਿ ਪੁਲਿਸ ਅਧਿਕਾਰੀ SIT ਦੇ ਜਿਹੜੇ ਮੈਂਬਰ ਨੇ ਜਾਂ ਹੈੱਡ ਨੇ ਉਹ ਇਸ ਬਾਬਤ ਗੱਲਬਾਤ ਫਿਲਹਾਲ ਨਹੀਂ ਕਰਦੇ, ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਦੇਖਿਆ। ਪਰ ਬਿਕਰਮ ਸਿੰਘ ਮਜੀਠੀਆ ਨੇ ਜਾਣ ਵੇਲੇ ਗੱਲ ਜ਼ਰੂਰ ਕਹੀ ਸੀ ਕਿ ਵਾਪਸੀ ਤੇ ਤੁਹਾਨੂੰ ਮਿਲਦੇ ਹਾਂ ਤੇ ਵਾਪਸੀ ਤੇ ਸਾਰੀਆਂ ਗੱਲਾਂ ਦੱਸਾਂਗੇ। ਸੋ ਹੋ ਸਕਦਾ ਕਿ 1 ਘੰਟਾ ਵੀ ਲੱਗ ਜੇ, 1.5 ਘੰਟਾ, 2 ਘੰਟੇ ਲੱਗ ਹਜੇ ਹੋਰ ਲੱਗ।
ਠੀਕ ਹੈ ਮਨੋਜ, ਫਿਲਹਾਲ ਦੇ ਲਈ ਸ਼ੁਕਰੀਆ। ਮਨੋਜ ਸ਼ਰਮਾ ਪਟਿਆਲਾ ਤੋਂ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਬਿਕਰਮ ਸਿੰਘ ਮਜੀਠੀਆ।
ਸਟ੍ਰੈਟਜੀ ਜਿਹੜੀ ਉਹ ਬਣਾਈ ਜਾਊਗੀ। ਸੈਕੰਡਲੀ, ਅਸੀਂ ਸਾਰੇ ਆਫੀਸਰਸ ਨੂੰ ਅਸੀਂ ਕੁਆਂਟੀਫਾਈਏਬਲ ਟਾਰਗੇਟਸ ਦੇ ਰਹੇ ਹੈਗੇ ਕਿ ਉਸ ਦੇ ਅਗੇਂਸਟ ਐਸਐਸਪੀਸ ਦੀ, ਐਸਐਚਓਸ ਦੀ ਪਰਫਾਰਮੈਂਸ ਐਸੈਸ ਕੀਤੀ ਜਾਊਗੀ ਕਿ ਜਿਹੜੇ ਟਾਰਗੇਟਸ ਉਹਨਾਂ ਨੂੰ ਦਿੱਤੇ ਗਏ, ਜਿਹੜੇ ਪੈਰਾਮੀਟਰਸ ਦੇ ਅਗੇਂਸਟ ਉਹਨਾਂ ਦੀ ਪਰਫਾਰਮੈਂਸ ਕਿਸ ਟਾਈਪ ਦੀ ਹੈਗੀ। ਤੇ ਡਿਮਾਂਡ ਰਿਡਕਸ਼ਨ ਲਈ ਇੱਕ ਕੋਹੇਸਿਵ ਤਰੀਕੇ ਨਾਲ ਜਿਹੜੀ ਕੈਬਨਿਟ ਸਬ ਕਮੇਟੀ ਦੇ ਜਿਹੜੇ ਅੰਡਰ ਇੱਕ ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਲੈ ਕੇ ਸਟੇਟ ਗਵਰਨਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਜਿਸ ਦੇ ਵਿੱਚ ਅਵੇਅਰਨੈਸ, ਪ੍ਰੀਵੈਂਸ਼ਨ ਤੇ ਜਿਹੜੇ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਸਟੈਪਸ ਲਏ ਜਾਣਗੇ। It was felt ਕਿ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਨੂੰ ਬੈਟਰ ਇੰਟੀਗ੍ਰੇਟ ਕਰਨਾ ਜ਼ਰੂਰੀ ਹੈਗਾ ਤਾਂ ਕਿ ਇੱਕ ਸੀਮਲੈਸ ਤਰੀਕੇ ਨਾਲ ਜਿਹੜਾ ਹੈਗਾ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਇਸ ਤੋਂ ਬਾਹਰ ਕੱਢਿਆ ਜਾ ਸਕੇ। Certain public programs like Yuva Sanjh ਤੇ ਇਹਨਾਂ ਤੇ ਹੋਰ ਜ਼ੋਰ ਦਿੱਤਾ ਜਾਊਗਾ। ਸਪੋਰਟਸ ਐਕਟੀਵਿਟੀਜ਼ ਤੇ ਪੰਜਾਬ ਸਰਕਾਰ ਦਾ ਪੂਰਾ ਫੋਕਸ ਹੈ। ਤੇ ਇਨਪੁਟਸ ਤੋਂ ਬਾਅਦ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਹੈਗੇ ਕਿ ਸਾਨੂੰ ਫੋਕਸ ਕੁਆਲਿਟੀ ਤੇ ਕੰਮ, ਕੁਆਲਿਟੀ ਕੰਮ ਤੇ ਫੋਕਸ ਕਰਨਾ ਹੈ, ਨਾ ਕਿ ਪਿਓਰਲੀ ਔਨ ਨੰਬਰਸ। ਤੇ ਸਾਡਾ ਜਿਹੜਾ ਫੋਕਸ ਹੈਗਾ, ਜਿਹੜੇ ਐਕਚੁਅਲੀ ਜਿਹੜੇ ਸਟਰੀਟਸ ਦੇ ਜਿਹੜੇ ਡਰੱਗਸ ਵੇਚ ਰਹੇ ਹੈਗੇ, ਜਿਹੜੇ ਸਪਲਾਇਰਸ ਹੈਗੇ, ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਜੇਲ੍ਹ ਭੇਜਿਆ ਜਾਊਗਾ। ਤੇ ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੈਸੈਸਰਲੀ ਹਰਾਸ ਨਾ ਕੀਤਾ ਜਾਏ। ਇੱਕ ਇਨਪੁਟ ਆਈ ਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹੈਗੇ ਕਿ ਥਾਣੇ ਦੇ ਵਿੱਚ ਜਿਹੜੇ ਐਮਐਚਸੀਜ਼ ਹੈਗੇ, ਮੁਨਸ਼ੀਜ਼ ਹੈਗੇ, ਤੇ ਉਹ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟੈਨਿਓਰ 2 ਸਾਲ ਦਾ ਫਿਕਸ ਕਰਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟੇਟ ਕਰਤਾ ਜਾਵੇ as an administrative measure. So this measure will be introduced immediately. ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਇਨਪੁਟਸ ਹੈਗੇ, ਉਸ ਦੇ ਮੁਤਾਬਿਕ ਇਸ ਦਾ ਕਾਫੀ ਇੰਪੈਕਟ ਪਿਆ ਹੈ। ਜਿਹੜੀ ਐਂਟੀ ਡਰੱਗ ਡਰਾਈਵ ਹੈਗੀ, ਉਸ ਇੰਪੈਕਟ ਕਰਕੇ ਟੂ the extent ਜਿਹੜੇ ਸਾਡੇ ਜਿਹੜੇ ਇਸ ਸਾਈਡ ਦੇ ਕੂਰੀਅਰਸ ਤੇ ਦੂਜੇ ਐਲੀਮੈਂਟਸ ਹੈਗੇ, ਉਹ ਡਰੱਗ ਕਨਸਾਈਨਮੈਂਟਸ ਨਹੀਂ ਚੁੱਕ ਰਹੇ ਹੈਗੇ, ਜਿਸ ਦੀ ਵਜ੍ਹਾ ਨਾਲ ਜਿਹੜੇ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਹੈਗੇ, ਜਿਹੜੇ ਪੰਜਾਬ ਦੇ ਵਿੱਚ ਨਸ਼ਾ ਵੇਚ ਰਹੇ ਹੈਗੇ, ਉਹਨਾਂ ਨੂੰ ਇੱਕ ਭਾਰੀ ਸੱਟ ਪਹੁੰਚੀ ਹੈ। ਤੇ ਇਨਪੁਟਸ ਇੰਡੀਕੇਟ ਕਿ ਪਾਕਿਸਤਾਨ ਦੀ ਆਈਐਸਆਈ ਨੇ ਇੱਕ ਸਟ੍ਰੈਟਜੀ ਬਣਾਈ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਲਾਓ ਸੋ that ਜਿਹੜਾ ਡਰਾਈਵ ਅਗੇਂਸਟ ਡਰੱਗਸ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਸ ਨੂੰ ਡਿਸਰਪਟ ਕੀਤਾ ਜਾ ਸਕੇ। ਸੋ punjab police ਨੇ ਇਸ ਦਾ ਮੂੰਹ ਤੋੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ ਪੰਜਾਬ ਦੇ ਵਿੱਚ ਪੀਸ ਨੂੰ, ਹਾਰਮਨੀ ਨੂੰ ਡਿਸਟਰਬ ਕਰਨਗੇ, ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ ਪੰਜਾਬ ਦੀ ਹਾਰਮਨੀ, ਪੰਜਾਬ ਦੀ ਪੀਸ ਜਿਹੜੀ ਹੈਗੀ, ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲਤ ਦੇ ਵਿੱਚ। ਸੋ ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਇਹ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ for their help and cooperation ਕਿ ਪਬਲਿਕ ਸਪੋਰਟ ਤੋਂ ਬਗੈਰ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਹੈਗੀ, ਉਹ ਕਾਮਯਾਬ ਨਹੀਂ ਹੋ ਸਕਦੀ। So we are reaching out to the public by holding meetings. ਜਿਹੜੀ ਸਾਡੀ ਵਿਲੇਜ ਡਿਫੈਂਸ ਕਮੇਟੀਆਂ ਨਾਲ ਸਾਡੀ ਇੰਟਰੈਕਸ਼ਨ ਹੈਗੀ, ਸਾਨੂੰ ਹੁਣ ਟਿਪਸ ਵੀ ਬਹੁਤ ਆ ਰਹੀ ਹੈ। ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਹੈਲਪਲਾਈਨ ਜਿਹੜੀ ਸੀਐਮ ਸਾਹਿਬ ਨੇ ਲਾਂਚ ਕੀਤੀ ਸੀਗੀ, ਉਸ ਦੇ ਵਿੱਚ ਜਿਹੜੀ ਟਿਪਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ। ਸੋ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਅਸੀਂ ਇਸ ਤੇ ਜਿਹੜਾ ਹੈਗਾ ਡਰੱਗਸ ਨੂੰ ਪੰਜਾਬ ਤੋਂ ਖਤਮ ਕਰਾਂਗੇ। I would request for questions.
Sir, sir, एक आया है सर, जो गैंगस्टर्स हैं पाकिस्तान में बैठे हुए, चाहे वो शहबाज भट्टी है या एक और है फराक खोखर, ये लोग लगातार धमकियां दे रहे हैं पाकिस्तान में बैठकर।
Sir, narco terrorism
जलंधर वाला हादसा हुआ और अब एक नया गैंगस्टर, उसने भी इस तरह की धमकी दी है, उस पर क्या एक्शन लगेगी सर?
आपने देखा ही है जी कि अमृतसर में जो इंसिडेंट हुआ था, उसका क्या हशर हुआ। ਸੋ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਅਸੀਂ ਇਨ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ, ਜਿਹੜੇ ਪਾਕਿਸਤਾਨ ਜਿਹੜੇ ਆਈਐਸਆਈ ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ ਪੰਜਾਬ ਦੇ ਇਹ ਅੱਖ ਨਹੀਂ ਕਰ ਸਕਦੇ। ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁੱਕੇ ਹਨ। So very soon we will share the developments with you.
sir, ਕਿਵੇਂ ਕਰੋਗੇ? ਇੰਟਰ ਸਟੇਟ ਮਾਮਲਾ ਨਹੀਂ ਹੈ ਇਹ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦਾ ਮਾਮਲਾ ਹੈ ਸਰ, ਕਿਵੇਂ ਕਰੋਗੇ? ਕਿਉਂਕਿ ਕਿੰਨਾ ਲੈਫਟ ਚਾਹੀਦੀ ਹੋਣੀ ਹੈ,
क्योंकि वो पाकिस्तान के उस तरफ बैठे हैं सर।
ਨਹੀਂ, ਇਹ ਦਿਸ ਰਿਹਾ ਜੀ।
ਪਾਕਿਸਤਾਨ 'ਚ ਬੈਠੇ ਨੇ ਸਰ, ਕਿਵੇਂ ਕਿਵੇਂ
ਦੇਖੋ, ਇਦਾਂ ਹੈ ਜੀ ਕਿ ਸਾਨੂੰ ਜਿਹੜੀ ਜਿਵੇਂ ਸਾਡਾ ਵੀ ਟ੍ਰੇਡ ਕਰਾਫਟ ਹੈ ਸਾਡੀ, ਅਸੀਂ ਆਪਣੇ ਟੈਕਨੀਕਲ ਇਨਪੁਟਸ ਤੋਂ, ਹਿਊਮਨ ਇਨਪੁਟਸ ਤੋਂ, ਜਿਹੜੇ ਉਹਨਾਂ ਦੇ ਬੰਦੇ ਇਸ ਪਾਸੇ ਬੈਠੇ ਹੈ, ਸਾਨੂੰ ਉਸ ਦਾ ਪਤਾ ਹੈਗਾ। ਸੋ ਸਾਨੂੰ ਪਤਾ ਵੀ ਪਾਕਿਸਤਾਨ ਨੂੰ ਕਿਵੇਂ ਸੱਟ ਪਹੁੰਚਾਣੀ ਹੈ, ਆਈਐਸਆਈ ਨੂੰ ਕਿਵੇਂ ਸੱਟ ਪਹੁੰਚਾਣੀ ਹੈ। ਤੋ we are on the job.
Sir, ਤੁਸੀਂ ਕਹਿ ਰਹੇ ਹੋ ਕੁਝ ਆਫੀਸਰਸ ਨੂੰ ਟਾਰਗੇਟਸ ਰੱਖੇ ਨੇ, ਟਾਰਗੇਟਸ ਕਿਸ ਤਰੀਕੇ ਨਾਲ, ਥੋੜਾ ਐਕਸਪਲੇਨ ਕਰ ਦਿਓ।
This is our internal assessment of performance. I will explain. ਜਿਵੇਂ ਕਿ ਨੰਬਰ ਆਫ ਅਰੈਸਟ, ਜਿਵੇਂ ਕਿ ਰਿਕਵਰੀ, ਜਿਵੇਂ ਕਿ seizure of property under 68F, ਪਿਛਲੇ 3 ਸਾਲਾਂ ਦਾ ਕੀ ਪਰਫਾਰਮੈਂਸ ਰਹੀ ਹੈ, ਉਹਦਾ ਵੇਟਡ ਐਵਰੇਜ ਲੈ ਕੇ ਉਸ ਨੂੰ ਕੰਪੇਅਰ ਕਰਕੇ, ਇਸ ਥਿੰਗਸ ਲਾਈਕ that.
ਕਿਉਂਕਿ ਸਰ, ਕਈ ਵਾਰੀ ਇਹ ਹੁੰਦਾ ਕਿ ਟਾਰਗੇਟ ਵਧਾ ਦਿੱਤਾ ਜਾਂਦਾ ਹੈ, ਇਸ ਕਰਕੇ ਵਿਕਟਿਮਸ ਵੀ ਵਿਚਾਰੇ ਪਰੇਸ਼ਾਨ ਹੋ ਜਾਂਦੇ ਨੇ, ਜਿਵੇਂ ਤੁਸੀਂ ਕਿਹਾ ਸੀ ਕਿ ਵਿਕਟਿਮਸ ਨੂੰ ਪ੍ਰੋਬਲਮ ਨਹੀਂ ਆਈ।
No, no, ਨਹੀਂ, ਤਾਂ ਹੀ ਮੈਂ ਕਿਹਾ ਸੀਗਾ ਨਾ ਕਿ ਦੇਖੋ, ਅਸੀਂ ਸੀਐਮ ਸਾਹਿਬ ਦੀ ਡਾਇਰੈਕਸ਼ਨ ਬਹੁਤ ਕਲੀਅਰ ਹੈ। These are not numerical targets per se, these are overall performance oriented targets.
Sir, drugs की बात करें तो आप बात कर
नहीं, देखिए, हमारी तो कोशिश है कि हम विद इन the law के पैरामीटर में काम करते हैं और हमेशा इन्वेस्टिगेट करके, एक अच्छी प्रोफेशनल इन्वेस्टिगेशन करके जो मुलजिम है, जिन्होंने उन्हें क्राइम से कनेक्ट किया जाए, उन्हें जो है सजा कोर्ट से दिलाई जाए। पर कुछ जिन हालातों में जब हमारे ऊपर कोई अटैक होता है, फायर होता है, तो उसका नेचुरली सेल्फ डिफेंस में हम जवाब देते हैं। तो ये जो बुलेट फॉर बुलेट है, ये कोई एग्रेसिव पॉलिसी नहीं है, ये एक सेल्फ डिफेंस की पॉलिसी है। तो अगर पुलिस पे अटैक होगा तो पुलिस उसके जवाब में फायर करेगी।
सर, एक ड्रग्स की आप बात, एक सेकंड, एक सर ड्रग्स की अगर बात करें तो आप कह रहे हैं कि ड्रग्स आता है, उस पर आप लोगों ने कंट्रोल करने की कोशिश करी, लेकिन सबसे बड़ा सवाल हिंदुस्तान में या पंजाब में है कि जो केमिकल ड्रग्स बनते हैं उसको लेकर आप लोग कैसे कंट्रोल कर रहे हैं?
सर, जो मंदिर में अमृतसर में,
क्योंकि कुछ तो दूसरे स्टेट से आते हैं, कुछ स्टेट में पंजाब में भी केमिकल ड्रग्स बनते हैं, तो क्या सिंथेटिक ड्रग्स जो बनते हैं उस पर कुछ रेड कर रहे हैं या कुछ उसकी तरफ भी काम कर रहे हैं?
नहीं, आपकी बात बिल्कुल सही है। आपने जो पॉइंट आउट किया है कि जो सीमा पार से हेरोइन आ रही है, वो हमारी एक समस्या का एक पहलू है। इसके साथ ही साथ जिसे हम फार्मास्यूटिकल ड्रग्स कहते हैं, वो भी एक बड़ी समस्या है, और सिंथेटिक ड्रग्स, जैसे मैंने एक फिगर मेंशन करी थी, 977 केमिस्ट शॉप्स जो हैं ड्रग इंस्पेक्टर्स के साथ ज्वाइंट तरीके से चेक करी गई हैं। कुछ हमने फार्मास्यूटिकल ड्रग्स के रैकेट्स बस्ट किए हैं, जिसमें दूसरी स्टेटों में स्थित जो ड्रग फैक्ट्रीज हैं वो हमने अनकवर करी हैं। तो एक कॉम्प्रिहेंसिव हमारा प्लान चल रहा है, तो हम सभी एस्पेक्ट्स को एड्रेस कर रहे हैं।
सर, आप कह रहे हैं कि ड्रग्स जो है पाकिस्तान की तरफ से आ रहे हैं।
सर, इस साल कितने एनकाउंटर हुए हैं सर?
दूसरी बात एक और है सर, जो मंदिर इंसिडेंट हुआ है अपना अमृतसर में, उसमें भी कहा गया कि पाकिस्तान की तरफ से ही सब कुछ आ रहा है, तो उसको कैसे मेंटेन करेंगे आप?
और उसमें एक बंदा फरार बताया जा रहा है
हाँ।
हाँ, देखिए, ऐसा उसमें इन्वेस्टिगेशन चल रही है, जो उस केस में जो फरार बताया जाता है उसकी शिनाख्त हो गई है, तो हम जल्दी ही उसे अरेस्ट, गिरफ्तार कर लेंगे।
उसकी
सर, इस साल कितने एनकाउंटर हुए हैं सर? इस साल एनकाउंटर कितने हुए?
इनकाउंटर कितने हुए हैं, कितने अरेस्ट हुए हैं सर, अगर गैंगस्टर्स और बाकी चीजें हैं?
You see, it is as I said कि मतलब एनकाउंटर कहना शायद अप्रोप्रिएट नहीं होगा। जब हमारे पे कोई अटैक होता है तो we will share the figures with you, will share the figures.
Sir, Amritpal जी के जो साथी हैं उनको वापस लाया जा रहा है, on what conditions, what are the factors कि ये एनएफए रिवोक हुआ है? एंड सेकेंडली अमृतपाल के खिलाफ भी जो एनएफए है वो भी रिवोक होगा, वो भी वापस होगा, और कब तक होगा?
देखिए, ऐसे है कि this is a quasi judicial process, तो जिसमें कॉम्पिटेंट अथॉरिटी जो उनके सामने मटेरियल होता है उसके बेस पे वो डिसीजन लेते हैं। तो इसमें किसी भी मैटर में मेरा ऑफ हैंड कमेंट करना कि ये वो that is interfering with the judicial process, क्योंकि so no, not by me, not by me, but you see, हमारा एंडेवर है कि ये जो व्यक्ति जो इन्वॉल्व थे अजनाला police station attack cases में, इसमें इन्हें गिरफ्तार करके ये ट्रायल फेस करेंगे, इनको पंजाब लेके आया जाएगा और एज पर लॉ इनको डील किया जाएगा।
Sir, the report has to be submitted by you, by police only. What about Amritpal, sir? What about Amritpal, sir? Can we expect him also be taken back to Punjab?
You see, it will depend on the evidence available. At the right time, we'll inform you.
Sir, compared to, sir,
Sir, Amritpal sir, sir.
Lot of apprehensions are being raised in this drive against drug, ਜਿਹੜੇ ਆ ਉਹ ਐਡਿਕਟਸ ਹੈ, ਉਹ ਵੀ ਪੁਲਿਸ ਚੱਕ ਚੱਕ ਕੇ ਅੰਦਰ ਕਰੀ ਜਾ ਰਹੀ ਹੈ। Is there any data, sir, how many non commercial, ਮਤਲਬ those who have been arrested, non commercial quantities ਵਾਲੇ ਕਿੰਨੇ ਕੁ ਲੋਕ ਨੇ ਜਾਂ ਕਮਰਸ਼ੀਅਲ ਕੁਆਂਟੀਟੀ ਵਾਲੇ ਕਿੰਨੇ ਲੋਕ ਨੇ, ਉਹਨਾਂ ਨੂੰ
Again, in fact, I totally agree with this sentiment, and we have taken special care that it should be a very focused drive on the big smugglers. Therefore, as I said when Bhai Sahib ਨੇ ਹੁਣੇ ਪੁੱਛਿਆ ਸੀਗਾ ਤੇ ਮੈਂ ਕਿਹਾ ਜੀ ਸਾਡਾ ਫੋਕਸ ਨਿਊਮੈਰੀਕਲ ਨਹੀਂ ਹੈ, ਸਾਡਾ ਫੋਕਸ ਕੁਆਲਿਟੀ ਤੇ ਹੈ। ਤੇ ਮੈਂ ਸੀਐਮ ਸਾਹਿਬ ਨੇ ਸਪੈਸ਼ਲੀ ਇਹ ਡਾਇਰੈਕਸ਼ਨਸ ਦਿੱਤੇ ਹੈ ਕਿ ਰੈਦਰ ਜਿਹੜੇ ਉਹਨਾਂ ਨੂੰ ਤਾਂ ਮੈਂ word, I don't use the word addicts, ਮੈਂ ਵਿਕਟਿਮ ਯੂਜ਼ ਕਰਦਾ ਕਿ they are victims. So mostly these are commercial, we'll share the data with you. Mostly these are commercial quantity people who are either peddlers on the street or a level above them, ਜਿਨ੍ਹਾਂ ਨੂੰ ਅਸੀਂ ਸਪਲਾਇਰ ਜਾਂ ਡਿਸਟ੍ਰੀਬਿਊਟਰ ਕਹਿੰਦੇ ਹਾਂ।
ਸਰ, ਇਹਨਾਂ ਨੂੰ ਤੁਸੀਂ ਟ੍ਰੀਟ ਕਰੋਗੇ ਜਾਂ they will be arrested or
ਨਹੀਂ ਜੀ, ਪੈਡਲਰ ਤੇ ਵੇਚ ਰਿਹਾ ਨਾ ਜੀ, ਪੈਡਲਰ ਜਿਹੜਾ ਜਾਂ ਸਪਲਾਇਰ ਹੈਗਾ ਉਹ ਤੇ ਹੀ is ਹਾਂਜੀ, victims, we want to have a very compassionate policy and ਕਿ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ, ਰੀਹੈਬਿਲਿਟੇਸ਼ਨ ਸੈਂਟਰਸ 'ਚ ਐਡਮਿਟ ਕਰਾਇਆ ਜਾਵੇ ਤੇ ਇਹਨਾਂ ਨੂੰ rather there is a need to reform them and bring them back into the mainstream of society.
the victim, sir?
Gaurav ji, is there any empirical data that the drones which are coming from across the border, their numbers have gone down? Is it a fact that the numbers have gone down, the
To some extent, maybe it is the combined effort of all the forces that the number of drones has not gone down, but you are right, the size, the payload of drones has gone down. So it is our assessment that it is not that easy for the Pak smuggler to send a consignment across. So we are having large number of smaller drones, 1 kg, 1.5 kg, even half a kg payloads are coming. And basically the BSF is doing a very good job on the first line of defense and in coordination with the BSF. So we are making a joint strategy so that we work together in synergy.
Sir, 3 साल पहले और अब में आपको लग रहा है, in terms of law and order, in terms of terror gangster network, is there improvement or how do you see the situation in the past 3 years? Has it become better or worse?
A situation has become much better. Whether you go by figures, whether you go by the perception factor on the ground. So Punjab Police is fully under control. You see, ours is a sensitive border state, so challenges keep on coming, but we have met them head on.
Sir, Patiala incident में the army, sir, how you dealing with आज 12 लोगों की suspension हुई है? And how do you plan to take this forward? Because many are saying that this Inquiry not now?
You see, first of all, I would like to say that as an institution, we have tremendous respect for the Indian Army. And the dignity and the honor of the army, the army personnel is of utmost importance to all of us. Secondly, we have taken the Patiala incident very, very seriously. A criminal case has been registered and all those involved would be taken to task as per law. Thirdly, the departmental action is in addition. It was when we
ਅੱਗੇ ਵਧਦੇ ਹਾਂ, ਅੰਮ੍ਰਿਤਪਾਲ ਸਿੰਘ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੰਮ੍ਰਿਤਪਾਲ ਸਿੰਘ ਦੇ ਦੋ ਸਾਥੀਆਂ ਦਾ ਟ੍ਰਾਂਜ਼ਿਟ ਰਿਮਾਂਡ ਮਿਲ ਚੁੱਕਿਆ ਹੈ। ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਦਾ ਰਿਮਾਂਡ ਮਿਲਿਆ ਹੈ ਤੇ ਗੁਰਮੀਤ ਸਿੰਘ ਦਾ ਵੀ ਟ੍ਰਾਂਜ਼ਿਟ ਰਿਮਾਂਡ ਮਿਲਿਆ ਹੈ। ਦੋਵਾਂ ਨੂੰ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਸ਼ਿਫਟ ਕਰ ਦਿੱਤਾ ਗਿਆ ਤੇ ਹੁਣ ਪੰਜਾਬ ਲਿਆਂਦਾ ਜਾ ਰਿਹਾ ਹੈ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਅਤੇ ਗੁਰਮੀਤ ਸਿੰਘ। ਦੱਸ ਦਈਏ ਕਿ NSA ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ ਅੰਮ੍ਰਿਤਪਾਲ ਸਿੰਘ ਸਮੇਤ ਕੁੱਲ 10 ਲੋਕ, ਜਿਨ੍ਹਾਂ ਦੇ ਵਿੱਚੋਂ 7 ਦਾ NSA ਨਹੀਂ ਵਧਾਇਆ ਗਿਆ ਤੇ ਉਹਨਾਂ ਦੇ ਵਿੱਚ ਹੀ ਭਗਵੰਤ ਸਿੰਘ ਪ੍ਰਧਾਨ ਮੰਤਰੀ ਉਰਫ ਬਾਜੇਕੇ ਸ਼ਾਮਲ ਨੇ, ਗੁਰਮੀਤ ਸਿੰਘ ਬੁੱਕਣਵਾਲਾ ਸ਼ਾਮਲ ਨੇ ਤੇ ਇਹਨਾਂ ਨੂੰ ਦੋਹਾਂ ਨੂੰ ਹੁਣ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਵੱਡੀ ਖਬਰ ਹੈ ਕਿਉਂਕਿ ਜਿਸ ਢੰਗ ਦੇ ਨਾਲ ਟ੍ਰਾਂਜ਼ਿਟ ਰਿਮਾਂਡ ਦੋਵਾਂ ਦਾ ਮਿਲਿਆ ਤਾਂ ਦੋਵਾਂ ਨੂੰ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਡਿਬਰੂਗੜ੍ਹ ਜੇਲ੍ਹ ਤੋਂ ਹੁਣ ਪੰਜਾਬ ਸ਼ਿਫਟ ਕੀਤਾ ਜਾ ਰਿਹਾ ਹੈ। ਛੇਤੀ ਹੀ ਇਹ ਪੰਜਾਬ ਪਹੁੰਚ ਜਾਣਗੇ। ਹਾਲਾਂਕਿ ਦੱਸ ਦਈਏ ਕਿ ਅਜਨਾਲਾ ਪੁਲਿਸ ਥਾਣੇ ਦੀ FIR number 39 ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ ਥਾਣੇ ਤੇ ਹਮਲਾ ਕੀਤਾ ਗਿਆ ਸੀ ਤੇ ਉਸ ਦੇ ਤਹਿਤ ਹੀ ਅੰਮ੍ਰਿਤਪਾਲ ਸਿੰਘ ਸਮੇਤ ਬਾਕੀ ਜਿਹੜੇ ਉਸ ਦੇ ਸਾਥੀ ਨੇ ਉਹਨਾਂ ਤੇ NSA ਲਾਇਆ ਗਿਆ ਸੀ। ਕਰੀਬ 2 ਸਾਲ ਦਾ ਸਮਾਂ ਹੁਣ ਹੋ ਚੁੱਕਿਆ ਹੈ ਤੇ 7 ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੇ NSA ਨਹੀਂ ਵਧਾਇਆ ਗਿਆ, ਜਿਨ੍ਹਾਂ ਦੇ ਵਿੱਚੋਂ 2 ਨੂੰ ਹੁਣ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਤੇ ਅਸਮ ਤੋਂ ਮੇਰੇ ਸਹਿਯੋਗੀ ਜੈਸਿਮ ਅਹਿਮਦ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਜੈਸਿਮ, ਜਿਸ ਢੰਗ ਦੇ ਨਾਲ ਦੋ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ ਉਹਨਾਂ ਨੂੰ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ, ਕੀ ਕੁਝ ਅਪਡੇਟ ਮਿਲ ਰਿਹਾ ਹੈ?
जी, इन लोगों को अभी मेडिकल किया गया। जो दो जन का नाम आप बोल रहे हैं उनको पहले मेडिकल में चेकअप किया गया, जो नॉर्मल चेकअप होता है उसको किया गया। उसके बाद इन लोगों को अभी डिब्रूगढ़ जो डिस्ट्रिक्ट एंड सेशन जज जो कोर्ट है उसमें उन लोगों को प्रोड्यूस किया जाएगा। उसके बाद ही ये उनके जिम्मेदारी में आएंगे punjab police में, और इन लोगों को कहाँ कैसे रखा जाएगा ये अभी तक क्लियर नहीं हुआ है। इन लोगों को कहाँ रखा जाएगा, कैसे रखा जाएगा, इस बारे में थोड़ी देर बाद ये जानकारी मिल जाएगी। और एक बात मैं ऐड करना चाहूंगा, जो इन लोगों के अमृतपाल और उनके 10 सहयोगी थे, 10 जन जो सहयोगी थे उनमें से 7 जन को 19 मार्च तक इन लोगों का जो इनके ऊपर NSA लागू किया गया था उसका जो पीरियड है उसका वो खत्म हो जाएगा और उसके बाद ही इन लोगों को वो जो 7 जन है, अमृतपाल के जो साथी है 7 जन, इन लोगों को धीरे धीरे यहाँ से punjab police के थ्रू पंजाब ले जाया जाएगा। और इस बारे में अभी से शुरुआत हो गई है। ये 2 जन को आज punjab police ने अपने साथ लिया है और उसके बाद वो और जो 5 जन रहेंगे उनके ऊपर भी ये शायद प्रोसेस चलेगा।
ਜੀ।
और लेकिन अभी तक कोई
ਜੈਸੇ ਜਿਸ ਤਰ੍ਹਾਂ ਇਹ ਪ੍ਰਕਿਰਿਆ ਹੈ, ਕਾਫੀ ਲੰਬੀ ਪ੍ਰਕਿਰਿਆ ਹੋਏਗੀ। ਜਿਸ ਤਰ੍ਹਾਂ ਦੋ ਜਿਹੜੇ ਸਾਥੀ ਨੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅੰਮ੍ਰਿਤਪਾਲ ਸਿੰਘ ਦੇ ਦੋ ਸਾਥੀ, ਉਹਨਾਂ ਨੂੰ punjab police ਦੇ ਹਵਾਲੇ ਕਰ ਦਿੱਤਾ ਗਿਆ ਹੈ, ਬਾਕੀਆਂ ਦੀ ਵੀ ਪ੍ਰਕਿਰਿਆ ਜਾਰੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਵੀ ਪੰਜਾਬ ਭੇਜਿਆ ਜਾਏਗਾ। ਤੇ ਇਹ ਵੀ ਜੇਕਰ ਤੁਸੀਂ ਸਪਸ਼ਟ ਕਰ ਸਕੋ ਕਿ ਜਿਹੜੇ ਦੋ ਸਾਥੀ ਨੇ, ਕੀ ਉਹ ਅੱਜ ਹੀ ਰਵਾਨਾ ਹੋ ਜਾਣਗੇ ਅਸਮ ਤੋਂ ਪੰਜਾਬ ਦੇ ਲਈ?
जी, आज तो नहीं होगा, क्योंकि इसीलिए मैं बोल रहा हूँ कि कोर्ट के सामने उन लोगों को पेश किया जाएगा। अभी पेश किया वो जारी है प्रक्रिया, वो कोर्ट के सामने उन लोगों को पेश किया जा रहा है। उसके बाद ही कोर्ट ही डिसीजन लेगी शायद ये कहाँ मतलब उन लोगों को रखा जाएगा या आज ले जाने का तो शायद मामला नहीं आएगा, क्योंकि आज फ्लाइट का जो इशू है और जो उन लोगों का जो ये जो प्रक्रिया है वो प्रक्रिया आज ऐसा देखा नहीं गया है।
ਜੀ
शायद उन लोगों को कल या परसों ये 2 जन जो पुलिस रिमांड में लिया है punjab police ने, उन लोगों को शायद ले जाया जा सकता है।
ਜੀ।
लेकिन एक बात की मैं पुष्टि करना चाहूंगा, एक बार क्लियर करना चाहूंगा कि डिब्रूगढ़ पुलिस या punjab police की ओर से इस बारे में सरकारी कोई भी खुलासा की नहीं गई है अब तक।
जैसे जैसे भगवंत सिंह और गुरमीत सिंह की बात है, क्या इनके एडवोकेट्स भी पहुंचे थे वहां पे?
हेलो।
एडवोकेट्स, वकील पहुंचे थे वहां पे इनके, भगवंत सिंह और गुरमीत सिंह, जिनको पंजाब भेजा जा रहा है अभी?
जी, उन लोगों के खुद के वकील जो है वो पंजाब से आज देखा नहीं गया है, लेकिन डिब्रूगढ़ के लोकल एडवोकेट उन लोगों ने हायर किया था, उन लोगों से बात हुई थी हम लोगों ने, उन लोगों ने यही बात पुष्टि की है, उन लोगों ने यही बात क्लियर की है जो मैंने अभी फोनों में बताया है कि उन लोगों को यहाँ से अभी 2 जन ऐसे लिया जाएगा और उसके बाद और 5 जन का वो प्रोसेस चलेगा और शायद 19 तारीख तक उन लोगों का जो एनएसए का ये है वो खत्म हो जाएगा।
जी
एनएसए जो लागू हुआ है उन लोगों पर, उसके बाद ही ये थोड़ा सा आगे बढ़ेगा ये जो उन लोगों को ले जाने का प्रक्रिया। लेकिन उसी दौरान एक और बात मैं ऐड करना चाहूंगा कि इन लोगों में से अमृतपाल और उनके 2 साथी 3 जन जिन लोगों का जो एनएसए है वो एनएसए का जो धारा है वो तकरीबन जून तक रहेगी और इसीलिए उन लोगों को यहाँ से ले जाने का प्रक्रिया अभी नहीं होगा।
जी
अभी डिब्रूगढ़ सेंट्रल जेल में ही अमृतपाल और उन लोगों के दो जो साथी है वही यहाँ रहने की जो बात निकल के आई है सामने।
ਠੀਕ ਹੈ, ਬਹੁਤ ਧੰਨਵਾਦ ਜੈਸਿਮ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਦੇ ਦੋ ਸਾਥੀ ਜਿਨ੍ਹਾਂ ਦਾ ਟ੍ਰਾਂਜ਼ਿਟ ਰਿਮਾਂਡ ਮਿਲਿਆ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਬੁੱਕਣਵਾਲਾ, ਜਿਨ੍ਹਾਂ ਨੂੰ ਹੁਣ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਮੈਡੀਕਲ ਕਰਵਾਇਆ ਗਿਆ ਤੇ ਮੰਨਿਆ ਇਹ ਜਾ ਰਿਹਾ ਹੈ ਕਿ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਪੰਜਾਬ ਲਿਆਂਦਾ ਜਾ ਸਕਦਾ ਦੋਵਾਂ ਨੂੰ, ਤੇ ਬਾਕੀ ਜਿਹੜੇ 5 ਹੋਰ ਸਾਥੀ ਨੇ ਜਿਨ੍ਹਾਂ ਤੇ ਐਨਐਸਏ ਹੁਣ ਐਕਸਟੈਂਡ ਨਹੀਂ ਕੀਤਾ ਗਿਆ, ਉਹਨਾਂ ਦੀ ਵੀ ਪ੍ਰਕਿਰਿਆ ਜਾਰੀ ਹੈ, ਕਿਉਂਕਿ ਜਿਵੇਂ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ ਕਿ 19 ਮਾਰਚ ਦੀ ਇਹ ਤਾਰੀਖ ਸਾਹਮਣੇ ਆ ਰਹੀ ਹੈ ਕਿ 19 ਮਾਰਚ ਤੱਕ ਐਨਐਸਏ ਜਿਹੜਾ ਇਹ ਸਮਾਪਤ ਹੋ ਰਿਹਾ ਹੈ ਤੇ ਐਕਸਟੈਂਡ ਨਹੀਂ ਕੀਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ। ਹਾਲਾਂਕਿ ਅੰਮ੍ਰਿਤਪਾਲ ਸਿੰਘ ਸਮੇਤ 3 ਹੋਰ ਸਾਥੀ ਨੇ ਪਪਲਪ੍ਰੀਤ ਤੇ ਜਿਸ ਢੰਗ ਦੇ ਨਾਲ 3 ਸਾਥੀ ਹਾਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰਹਿਣਗੇ ਤੇ ਉਹਨਾਂ ਦਾ ਐਨਐਸਏ ਜੂਨ ਦੇ ਵਿੱਚ ਸਮਾਪਤ ਹੋ ਸਕਦਾ। ਉਸ ਤੋਂ ਬਾਅਦ ਇਹ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਉਸ ਤੇ ਐਨਐਸਏ ਦੀ ਐਕਸਟੈਂਡ ਕਰਦੀ ਹੈ, ਐਨਐਸਏ ਵਧਾਉਂਦੀ ਹੈ ਜਾਂ ਫਿਰ ਉਸ ਨੂੰ ਵੀ ਸਮਾਪਤ ਕਰ ਦਿੱਤਾ ਜਾਂਦਾ ਹੈ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਜਿਹੜੀ ਖਬਰ ਅਸਮ ਦੀਆਂ ਇਸ ਵੇਲੇ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਡਿਬਰੂਗੜ੍ਹ, ਅਸਮ ਦਾ ਡਿਬਰੂਗੜ੍ਹ ਹੈ ਜਿੱਥੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਨੂੰ ਤੇ ਗੁਰਮੀਤ ਸਿੰਘ ਨੂੰ। ਪੰਜਾਬ ਪੁਲਿਸ ਨੂੰ ਟ੍ਰਾਂਜ਼ਿਟ ਰਿਮਾਂਡ ਮਿਲ ਗਿਆ। ਟ੍ਰਾਂਜ਼ਿਟ ਰਿਮਾਂਡ ਤੇ ਦੋਵਾਂ ਨੂੰ ਪੰਜਾਬ ਲਿਆਂਦਾ ਜਾਏਗਾ, ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਏਗਾ। ਹਾਲਾਂਕਿ ਜਿਸ ਢੰਗ ਦੇ ਨਾਲ FIR number 39 Ajnala ਥਾਣੇ ਤੇ ਅਟੈਕ ਵਾਲੀ ਉਸ ਮਾਮਲੇ ਦੇ ਵਿੱਚ ਹੁਣ ਕੀ ਇੱਥੇ ਆ ਕੇ ਜ਼ਮਾਨਤ ਮਿਲਦੀ ਹੈ ਜਾਂ ਕਿੰਨਾ ਸਮਾਂ ਬਾਅਦ ਜ਼ਮਾਨਤ ਮਿਲਦੀ ਹੈ, ਇਹ ਕਾਨੂੰਨੀ ਪ੍ਰਕਿਰਿਆ ਤੈਅ ਕਰੇਗੀ। ਪਰ ਫਿਲਹਾਲ ਜਿਹੜੀ ਖਬਰ ਹੈ ਉਹ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਸਮੇਤ 10 ਸਾਥੀ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਕਰੀਬ 2 ਸਾਲਾਂ ਤੋਂ, ਜਿਨ੍ਹਾਂ ਦੇ ਵਿੱਚੋਂ 7 ਤੇ ਐਨਐਸਏ ਨਹੀਂ ਵਧਾਇਆ ਗਿਆ। 7 ਦੇ ਵਿੱਚੋਂ 2 ਜਿਹੜੇ ਨੇ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਤੇ ਗੁਰਮੀਤ ਸਿੰਘ, ਦੋਵਾਂ ਦਾ ਟ੍ਰਾਂਜ਼ਿਟ ਰਿਮਾਂਡ ਪੰਜਾਬ ਪੁਲਿਸ ਨੂੰ ਮਿਲ ਗਿਆ। ਟ੍ਰਾਂਜ਼ਿਟ ਰਿਮਾਂਡ ਤੇ ਹੁਣ ਅਸਮ ਦੇ ਡਿਬਰੂਗੜ੍ਹ ਤੋਂ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਣਾ। ਐਨਐਸਏ ਐਕਸਟੈਂਡ ਨਹੀਂ ਕੀਤਾ ਗਿਆ, ਜਿਸ ਕਰਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਹੁਣ ਵਾਪਸ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਣਾ ਹੈ। ਹਾਲਾਂਕਿ ਇੱਥੇ ਵੀ ਕਾਨੂੰਨੀ ਪ੍ਰਕਿਰਿਆ ਚੱਲੇਗੀ ਤੇ ਪੰਜਾਬ ਪੁਲਿਸ ਦੇ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਕਿ ਅਜਨਾਲਾ ਥਾਣੇ ਤੇ ਜੋ ਅਟੈਕ ਹੋਇਆ ਸੀ ਉਸ ਦੇ ਵਿੱਚ ਨਾਮਜ਼ਦ ਨੇ ਇਹ ਸਾਰੇ ਤੇ ਉਹਨਾਂ ਧਾਰਾਵਾਂ ਤਹਿਤ ਹੀ ਇਹਨਾਂ ਤੇ ਇੱਥੇ ਵੀ ਮੁਕੱਦਮਾ ਦਰਜ ਹੈ ਤੇ ਕੇਸ ਚੱਲੇਗਾ। ਫਿਲਹਾਲ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਪੁਲਿਸ ਦੀਆਂ ਇਹ ਤਮਾਮ ਗੱਡੀਆਂ, ਪੰਜਾਬ ਪੁਲਿਸ ਦੇ ਅਧਿਕਾਰੀ ਤੇ ਦੋ ਜਿਹੜੇ ਸ਼ਖਸ ਅੰਮ੍ਰਿਤਪਾਲ ਸਿੰਘ ਦੇ ਸਾਥੀ ਭਗਵੰਤ ਸਿੰਘ ਉਰਫ ਬਾਜੇਕੇ, ਗੁਰਮੀਤ ਸਿੰਘ ਬੁੱਕਣਵਾਲਾ, ਦੋਹਾਂ ਨੂੰ ਇਸ ਵੇਲੇ ਟ੍ਰਾਂਜ਼ਿਟ ਰਿਮਾਂਡ ਤੇ ਪੰਜਾਬ ਪੁਲਿਸ ਪੰਜਾਬ ਲਿਆ ਰਹੀ ਹੈ। ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਣਾ ਹੈ। ਐਕਸਕਲੂਸਿਵ ਤਸਵੀਰਾਂ ਇਸ ਵੇਲੇ ਤੁਸੀਂ news18 punjab ਤੇ ਦੇਖ ਰਹੇ ਹੋ, ਕਿਉਂਕਿ ਕਰੀਬ 2 ਸਾਲਾਂ ਤੋਂ ਐਨਐਸਏ ਦੇ ਤਹਿਤ 2500 ਕਿਲੋਮੀਟਰ ਦੂਰ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਸਮੇਤ ਕੁੱਲ 10 ਲੋਕ ਬੰਦ ਨੇ ਤੇ ਜਿਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਜਾਰੀ ਹੈ। ਤੇ ਦੂਜੇ ਪਾਸੇ ਹੁਣ ਐਨਐਸਏ 7 ਲੋਕਾਂ ਦੇ ਖਿਲਾਫ ਜਿਹੜਾ ਐਨਐਸਏ ਸੀ ਉਸ ਨੂੰ ਵਧਾਇਆ ਨਹੀਂ ਗਿਆ, ਉਸ ਨੂੰ ਐਕਸਟੈਂਡ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਐਨਐਸਏ ਖਤਮ ਹੋ ਗਿਆ ਤੇ ਹੁਣ ਪੰਜਾਬ ਦੀ ਜੇਲ੍ਹ ਦੇ ਵਿੱਚ ਇਹਨਾਂ ਨੂੰ ਸ਼ਿਫਟ ਕੀਤਾ ਜਾਣਾ ਹੈ। ਗੁਰਮੀਤ ਸਿੰਘ ਦਾ ਵੀ ਟ੍ਰਾਂਜ਼ਿਟ ਰਿਮਾਂਡ ਮਿਲਿਆ ਤੇ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਦਾ ਵੀ ਟ੍ਰਾਂਜ਼ਿਟ ਰਿਮਾਂਡ ਮਿਲਿਆ। ਤੁਹਾਨੂੰ ਯਾਦ ਹੋਵੇ ਭਗਵੰਤ ਸਿੰਘ ਪ੍ਰਧਾਨ ਮੰਤਰੀ ਉਰਫ ਬਾਜੇਕੇ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਆਪਣੀਆਂ ਵੀਡੀਓਜ਼ ਕਰਕੇ ਰਹਿੰਦਾ ਸੀ। ਹਾਲਾਂਕਿ ਬਾਅਦ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜਿਆ ਤੇ ਉਸ ਤੋਂ ਬਾਅਦ ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ ਤੇ ਹੁਣ ਐਨਐਸਏ ਸਮਾਪਤ ਹੋ ਗਿਆ, ਐਕਸਟੈਂਡ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ ਦੇ ਉੱਤੇ ਹੁਣ ਪੰਜਾਬ ਲਿਆਂਦਾ ਜਾ ਰਿਹਾ। ਹਾਲਾਂਕਿ ਕਿ ਅੱਜ ਹੀ ਪੰਜਾਬ ਪੁਲਿਸ ਦੀ ਇਹ ਟੀਮ ਰਵਾਨਾ ਹੋਏਗੀ ਜਾਂ ਕੱਲ ਤੱਕ ਰਵਾਨਾ ਹੋਏਗੀ, ਇਹ ਥੋੜਾ ਦੇਰ ਤੱਕ ਕਲੈਰਿਟੀ ਇਸ ਤੇ ਆਏਗੀ, ਪਰ ਫਿਲਹਾਲ ਇੰਨਾ ਜ਼ਰੂਰ ਹੈ ਕਿ ਟ੍ਰਾਂਜ਼ਿਟ ਰਿਮਾਂਡ ਮਿਲ ਚੁੱਕਿਆ ਤੇ ਜਲਦੀ ਹੀ ਪੰਜਾਬ ਇਹਨਾਂ ਨੂੰ ਲਿਆਂਦਾ ਜਾ ਰਿਹਾ ਹੈ। ਕੁੱਲ 7 ਲੋਕ ਨੇ ਜਿਨ੍ਹਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ, ਪਰ ਅੰਮ੍ਰਿਤਪਾਲ ਸਿੰਘ, ਪਪਲਪ੍ਰੀਤ ਅਤੇ ਜੌਹਲ ਜਿਹੜੇ ਨੇ ਉਹ ਹਾਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰਹਿਣਗੇ। ਉਹਨਾਂ ਤੇ ਐਨਐਸਏ ਸਮਾਪਤ ਨਹੀਂ ਹੋਇਆ ਏ, ਉਹ ਜੂਨ ਦੇ ਵਿੱਚ ਸਮਾਪਤ ਹੋ ਸਕਦਾ। ਉਸ ਤੋਂ ਬਾਅਦ ਹੀ ਦੇਖਣਾ ਹੋਏਗਾ ਕਿ ਅੱਗੇ ਐਨਐਸਏ ਵਧਾਇਆ ਜਾਂਦਾ ਹੈ ਜਾਂ ਨਹੀਂ। ਪਰ ਫਿਲਹਾਲ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਉਹ ਇਹ ਹੈ ਕਿ 7 ਦੇ ਵਿੱਚੋਂ 2 ਦੀ ਕਾਨੂੰਨੀ ਪ੍ਰਕਿਰਿਆ ਕਰੀਬ ਮੁਕੰਮਲ ਹੋ ਚੁੱਕੀ ਹੈ ਤੇ 5 ਦੀ ਕਾਨੂੰਨੀ ਪ੍ਰਕਿਰਿਆ ਵੀ ਜਾਰੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬਾਕੀ 5 ਨੇ ਉਹਨਾਂ ਨੂੰ ਵੀ ਪੰਜਾਬ ਲਿਆਂਦਾ ਜਾ ਰਿਹਾ ਹੈ ਤੇ ਉਹਨਾਂ ਦੇ ਵਿੱਚੋਂ 2 ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਤੇ ਗੁਰਮੀਤ ਸਿੰਘ ਬੁੱਕਣਵਾਲਾ, ਜਿਨ੍ਹਾਂ ਦਾ ਟ੍ਰਾਂਜ਼ਿਟ ਰਿਮਾਂਡ ਮਿਲ ਚੁੱਕਿਆ ਹੈ ਤੇ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾ ਰਿਹਾ ਹੈ। ਪੰਜਾਬ ਦੀ ਕਿਹੜੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ ਇਹ ਵੀ ਦੇਖਣਾ ਹੋਏਗਾ, ਕਿਉਂਕਿ ਪੰਜਾਬ ਸ਼ਿਫਟ ਕੀਤਾ ਜਾਣਾ ਹੈ ਤੇ ਲੰਮੇ ਸਮੇਂ ਤੋਂ ਇਹ ਮੰਗ ਵੀ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ। ਭੁੱਖ ਹੜਤਾਲ ਵੀ ਅੰਮ੍ਰਿਤਸਰ ਦੇ ਵਿੱਚ ਕੀਤੀ ਗਈ ਸੀ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਤੇ ਹੁਣ ਜਦੋਂ ਐਨਐਸਏ ਨਹੀਂ ਵਧਾਇਆ ਗਿਆ, ਐਕਸਟੈਂਡ ਨਹੀਂ ਕੀਤਾ ਗਿਆ, ਐਨਐਸਏ ਖਤਮ ਹੋ ਗਿਆ, ਉਸ ਤੋਂ ਬਾਅਦ 7 ਸਾਥੀਆਂ ਨੂੰ ਪੰਜਾਬ ਲਿਆਂਦਾ ਜਾ ਰਿਹਾ, ਜਿਨ੍ਹਾਂ ਦੇ ਵਿੱਚੋਂ 2 ਦਾ ਟ੍ਰਾਂਜ਼ਿਟ ਰਿਮਾਂਡ ਇਸ ਵੇਲੇ ਮਿਲ ਚੁੱਕਿਆ। ਅਸਮ ਦੇ ਡਿਬਰੂਗੜ੍ਹ ਦੀਆਂ ਇਹ ਤਸਵੀਰਾਂ ਜਿੱਥੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਮੈਡੀਕਲ ਕਰਵਾਉਣ ਤੋਂ ਬਾਅਦ ਦੋਹਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਹੁਣ ਅਦਾਲਤ ਤੈਅ ਕਰੇਗੀ ਅੱਜ ਹੀ ਇਹ ਟੀਮਾਂ ਰਵਾਨਾ ਹੁੰਦੀਆਂ ਨੇ ਜਾਂ ਫਿਰ ਸਵੇਰ ਵੇਲੇ ਹਾਲੇ ਇੱਕ ਦਿਨ ਹੋਰ ਰੁਕਣਾ ਪਵੇਗਾ ਅਸਮ ਦੇ ਡਿਬਰੂਗੜ੍ਹ ਦੇ ਵਿੱਚ ਹੀ ਇਹਨਾਂ ਦੋਵਾਂ ਨੂੰ, ਉਸ ਤੋਂ ਬਾਅਦ ਪੰਜਾਬ ਪਹੁੰਚਣਗੇ। ਪਰ ਇਸ ਵੇਲੇ ਵੱਡੀ ਜਾਣਕਾਰੀ ਜਿਹੜੀ ਅਸੀਂ ਤੁਹਾਨੂੰ ਦੇ ਰਹੇ ਹਾਂ, ਅਹਿਮ ਜਾਣਕਾਰੀ ਕਿ 2 ਸਾਥੀ ਅੰਮ੍ਰਿਤਪਾਲ ਸਿੰਘ ਦੇ ਟ੍ਰਾਂਜ਼ਿਟ ਰਿਮਾਂਡ ਤੇ ਪੰਜਾਬ ਲਿਆਂਦੇ ਜਾ ਰਹੇ ਨੇ, ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤੇ ਜਾ ਰਹੇ ਨੇ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਤੇ ਨਾਲ ਹੀ ਗੁਰਮੀਤ ਸਿੰਘ ਬੁੱਕਣਵਾਲਾ। ਤੇ 5 ਸਾਥੀ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਹੋਰ ਜਿਨ੍ਹਾਂ ਤੇ ਐਨਐਸਏ ਸਮਾਪਤ ਹੋ ਚੁੱਕਿਆ, ਉਹਨਾਂ ਦੀ ਵੀ ਕਾਨੂੰਨੀ ਪ੍ਰਕਿਰਿਆ ਜਾਰੀ ਹੈ ਤੇ ਉਹਨਾਂ ਨੂੰ ਵੀ ਜਲਦੀ ਹੀ ਪੰਜਾਬ ਸ਼ਿਫਟ ਕੀਤਾ ਜਾਣਾ ਹੈ, ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਣਾ ਹੈ। ਹਾਲਾਂਕਿ ਅੰਮ੍ਰਿਤਪਾਲ ਸਿੰਘ ਸਮੇਤ 3 ਸਾਥੀਆਂ ਨੂੰ ਹਾਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇਗਾ।
ਆਫ ਹੈਂਡ ਕਮੈਂਟ ਕਰਨਾ ਕਿ ਇਹ ਉਹ that is interfering with the judicial process, ਕਿਉਂਕਿ so no, not by me, not by me, but you see, हमारा एंडेवर है कि ये जो व्यक्ति जो इन्वॉल्व थे अजनाला police station attack cases में, इसमें इन्हें गिरफ्तार करके ये ट्रायल फेस करेंगे, इनको पंजाब लेके आया जाएगा और एज पर लॉ इनको डील किया जाएगा।
Sir, the report has been submitted by you only, by police only.
You see, it will depend on the evidence available at the right.